ਪੰਜਾਬ ਸਰਕਾਰ ਆਪਣੀ ਯੂ-ਟਰਨ ਤੁਹਾਨੂੰ ਪਤਾ ਮਾਰੀ ਜਾਂਦੀ ਹੈ। ਇਹ ਸੁਖਨਾ ਲੇਕ ਵਾਲੇ ਮਾਮਲੇ 'ਚ ਵੀ ਕਹਿੰਦੇ ਥੋੜ੍ਹਾ ਜਿਹਾ ਫੇਰ ਗੱਲਾਂ ਬਾਤਾਂ ਜਿਹੀਆਂ ਤੋਂ ਬਦਲ ਗਏ ਆ।
ਤੁਹਾਨੂੰ ਯਾਦ ਹੋਣਾ ਕਿ ਆਪਾਂ ਕੁਝ ਦਿਨ ਪਹਿਲਾਂ ਇੱਕ ਖਬਰ ਕੀਤੀ ਸੀਗੀ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾ Vineet Joshi ਨੇ ਚੁੱਕੀ ਸੀਗੀ ਕਿ ਜੀ ਬਹੁਤ ਸਾਰੀ ਬੇਸ਼ਕੀਮਤੀ ਕਹਿ ਲਓ ਕਿ ਜ਼ਮੀਨ ਜਿਹੜੀ ਆ, ਜਿੱਦਾਂ ਪੰਜਾਬ ਦੇ ਕੁਝ ਪਿੰਡ ਆ ਉਹਦੇ 'ਚ ਕਰੋੜਾਂ ਸ਼ਾਇਦ ਇੱਕ ਕਾਂਸਲ ਇਸ ਤਰ੍ਹਾਂ ਦੇ ਪਿੰਡ ਆ, ਨਾਡਾ ਆ ਗਿਆ ਗਾਂ, ਵੀ ਇਹ ਪੰਜਾਬ ਦੀ ਜ਼ਮੀਨ ਸੀ ਜਿਹੜੀ ਉਹ ਚੰਡੀਗੜ੍ਹ ਪ੍ਰਸ਼ਾਸਨ ਨੇ ਹਥਿਆਈ ਹੋਈ ਹੈ, ਨੱਪੀ ਹੋਈ ਆ।
ਜੀ ਹੂੰ ਜੀ ਹੂੰ
ਇਹ ਬਹੁਤ ਵੱਡੀ ਗੱਲ ਆ ਕਿ ਮੰਨ ਲਓ ਜੇ ਚੰਡੀਗੜ੍ਹ ਦੇ ਨੇੜੇ 22-2300 ਕਿੱਲਾ ਪੈਲੀ ਨੱਪੀ ਹੈ ਚੰਡੀਗੜ੍ਹ ਪ੍ਰਸ਼ਾਸਨ ਨੇ, ਇਹ ਤੇ ਬਹੁਤ ਮਤਲਬ ਕਿ ਇੱਕ ਸੰਜੀਦਾ ਵਿਸ਼ਾ ਬਣ ਜਾਂਦਾ ਸਾਹਿਬ, ਬੜਾ ਗੰਭੀਰ ਵਿਸ਼ਾ ਬਣ ਜਾਂਦਾ।
ਹੂੰ ਬਹੁਤ ਵੱਡੀ ਗੱਲ ਹੈ, ਬਿਲਕੁਲ ਜੀ।
ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਲੱਗਿਆ, ਕਿਉਂਕਿ ਪੰਜਾਬ ਸਰਕਾਰ ਜਿਹੜੀ ਸੀਗੀ ਨਾ ਉਹ ਇਸ ਗੱਲ ਤੇ ਤੁੱਲੀ ਹੋਈ ਆ ਕਿ ਜਿਹੜਾ ਸੁਖਨਾ ਈਕੋ ਸੈਂਸਿਟਿਵ ਜ਼ੋਨ ਆ ਇਸ ਨੂੰ ਵਧਾ ਕੇ 3 ਕਿਲੋਮੀਟਰ ਕਰ ਦਿੱਤਾ ਜਾਵੇ 100 ਮੀਟਰ ਤੋਂ, ਇਹ ਸਹਿਮਤੀ ਦੇ ਰਹੀ ਆ।
ਹੂੰ ਹੂੰ
ਸੁਪਰੀਮ ਕੋਰਟ 'ਚ ਵੀ ਸੁਣਵਾਈ ਹੋਈ, ਕਿਉਂਕਿ ਕੱਲ ਉੱਥੇ ਮੰਤਰੀ ਗਏ ਨੇ ਬਕਾਇਦਾ ਕਟਾਰੂਚੱਕ ਜੀ, ਤੇ ਜਦੋਂ ਇਸ ਤਰ੍ਹਾਂ ਇੱਕ ਕਹਿ ਲਓ ਕਿ ਜਨਤਕ ਗੋਸ਼ਟੀ ਹੋਈ, ਲੋਕ ਆਏ, ਲੋਕਾਂ ਨੇ ਜਿਹੜੀਆਂ ਗੱਲਾਂ ਦੱਸੀਆਂ ਕਿ ਪਹਿਲਾਂ ਤੇ ਏਜੀ ਸਾਹਿਬ ਗਏ ਹੀ ਨਹੀਂ ਸੁਪਰੀਮ ਕੋਰਟ ਪੰਜਾਬ ਦੇ, ਜੇ ਗਏ ਨੇ ਤੇ ਸ਼ਾਇਦ ਉਹ ਉੱਥੇ ਹਲਫਨਾਮਾ ਦੇ ਆਏ 3 ਕਿਲੋਮੀਟਰ ਵਾਲਾ, ਤੇ ਜਦ ਕਿ ਕੈਬਨਿਟ ਨੇ ਕੋਈ ਅਪਰੂਵਲ ਹੀ ਨਹੀਂ ਸੀ ਦਿੱਤੀ ਉਦੋਂ ਤੱਕ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਗੱਲ ਝੂਠੀ ਪੈਂਦੀ ਪੈਂਦੀ ਪੈ ਗਈ ਕਿ ਬਈ ਸਰਕਾਰ ਜਿਹੜੀ ਉਹ ਤਾਂ ਫਸੀ ਪਈ ਇਸ ਮਾਮਲੇ ਤੇ।
ਹੂੰ
ਹੁਣ ਜਦੋਂ ਸਰਕਾਰ ਫਸੀ, ਫਿਰ ਇਹਨਾਂ ਨੇ ਉੱਥੇ ਇਹ ਕਹਿ ਕੇ ਖਹਿੜਾ ਛਡਾਇਆ ਕਿ ਨਹੀਂ, ਅਸੀਂ ਕੁਝ ਵੀ ਹੱਲ ਕੱਢੀਏ ਇਹਦਾ, ਕੋਈ ਵੀ ਕਾਨੂੰਨੀ ਰਸਤਾ ਕੱਢੀਏ, ਤਾਂ ਬਾਈ ਅਸੀਂ ਇਸ ਨੂੰ 100 ਮੀਟਰ ਤੱਕ ਹੀ ਸੀਮਤ ਰੱਖਾਂਗੇ।
ਹੂੰ
ਕਿਉਂ? ਕਿਉਂਕਿ ਚੰਡੀਗੜ੍ਹ ਇੱਕ ਨਾ ਧਾਰਾ ਹੈ ਜਿਹੜਾ ਆਪਣਾ ਹੈਗਾ ਨਾ ਪੁਨਰਗਠਨ ਐਕਟ 1966 ਵਾਲਾ, ਚੰਡੀਗੜ੍ਹ ਨਾਲ ਜੁੜੇ ਜਿਹੜੇ ਮਸਲੇ ਹੁੰਦੇ ਨਾ ਜ਼ਿਆਦਾਤਰ ਇਹਦੇ ਵਿੱਚ ਤੁਹਾਨੂੰ ਪੜ੍ਹਨੇ ਪੈਣਗੇ।
ਜੀ।
ਉਹਦੀ ਇੱਕ ਧਾਰਾ ਹੈ 48 ਸ਼ਾਇਦ 48 48 ਧਾਰਾ ਦੇ ਵਿੱਚ ਇੱਕ ਪ੍ਰਬੰਧ ਕੀਤਾ ਗਿਆ, ਪ੍ਰੋਵੀਜ਼ਨ ਜਿਸ ਨੂੰ ਆਪਾਂ ਬੋਲਦੇ ਕਿ ਸੋਇਲ ਕੰਜ਼ਰਵੇਸ਼ਨ ਕੀਤੀ ਜਾ ਸਕਦੀ ਹੈ।
ਹੂੰ ਜੀ। ਹੂੰ
ਪੰਜਾਬ ਨੇ ਉਹ ਜ਼ਮੀਨ ਜਿਹੜੀ ਸੀਗੀ ਸੋਇਲ ਕੰਜ਼ਰਵੇਸ਼ਨ ਵਾਸਤੇ ਦਿੱਤੀ ਪੁਰਾਣੇ ਸਮੇਂ 'ਚ।
ਹੂੰ ਜੀ।
ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਉਹਨੂੰ ਨੋਟੀਫਾਈਡ ਕਰ ਦਿੱਤਾ ਫੋਰੈਸਟ ਵਾਲੀ, ਉਹ ਜਿੱਦਾਂ ਸੈਂਚੁਰੀ ਕਹਿ ਲਓ, ਜਿਵੇਂ ਉਹ ਫੋਰੈਸਟ ਆ ਜਾਂਦਾ ਹੈ ਨਾ।
ਹੂੰ ਜੀ, ਹਾਂਜੀ ਹਾਂਜੀ।
ਇਹਨਾਂ ਨੇ ਇੱਥੇ ਸਮੱਸਿਆ, ਹੁਣ ਟੈਕਨੀਕਲੀ ਮੈਂ ਥੋੜ੍ਹਾ ਜਿਹਾ ਮਤਲਬ ਕਿ ਸਾਦੇ ਜਿਹੇ ਢੰਗ ਨਾਲ ਸਮਝਾ ਰਿਹਾ ਵਾਂ ਤਾਂ ਕਿ ਆਪਣੇ ਦਰਸ਼ਕਾਂ ਨੂੰ ਪਤਾ ਲੱਗ ਜਾਵੇ ਕਿ ਝਗੜਾ ਕੀ ਆ।
ਹੂੰ ਹੂੰ ਬਿਲਕੁਲ ਜੀ। ਜੀ।
ਹੁਣ ਜਦੋਂ ਮੰਨ ਲਓ ਕੋਈ ਲੈਂਡ ਆ, ਫਰਜ਼ ਕਰੋ ਜਿੱਥੇ ਅਸੀਂ ਬੈਠੇ ਆ, ਤੁਹਾਨੂੰ ਪਤਾ ਹੀ ਹੈ ਨਾ ਕਿ ਇਹਦੇ ਨਾਲ ਲੱਗਵੀਂ ਫੋਰੈਸਟ ਦੀ ਹੈ, ਤਾਂ ਫੋਰੈਸਟ ਵਧਾ ਕੇ ਇਹਨੂੰ ਵੀ ਨੋਟੀਫਾਈਡ ਕਰ ਦੇਵੇ, ਇਟ ਮੀਨ ਕਿ ਆਪਾਂ ਇੱਥੇ ਕੁਝ ਨਹੀਂ ਕਰ ਸਕਦੇ, ਜਾਂ ਆਪਾਂ ਨੂੰ NOC ਵਗੈਰਾ ਜੋ ਵੀ ਆ ਕਢਾਉਣੀ ਪਊਗੀ।
ਹੂੰ ਕਰ ਨਹੀਂ ਸਕਦੇ ਬਿਲਕੁਲ ਜੀ ਜੀ।
ਤਾਂ ਕਹਿਣ ਦਾ ਮਤਲਬ ਕਿ ਉਹ ਲੋਕ ਉੱਥੇ ਫਸ ਗਏ।
ਹੂੰ
ਉਹਨਾਂ ਹੁਣ ਤੁਸੀਂ ਦੇਖੋ ਨਾ ਕਿ ਫੋਰੈਸਟ ਨੇ ਜੇ ਨੋਟੀਫਾਈਡ ਕਰ ਦਿੱਤਾ ਹੈ ਉਸ ਨੂੰ ਵਧਾ ਕੇ, ਤਾਂ ਫਿਰ ਤੁਸੀਂ ਉਹਦੇ 'ਚ ਕੋਈ ਪਾਈਪਲਾਈਨ ਨਹੀਂ ਪਾ ਸਕਦੇ, ਸੀਵਰੇਜ ਲਾਈਨ ਨਹੀਂ ਪਾ ਸਕਦੇ, ਕੁਝ ਨਹੀਂ ਕਰ ਸਕਦੇ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ, ਕੋਈ ਕੰਸਟਰਕਸ਼ਨ ਨਹੀਂ ਕਰ ਸਕਦੇ ਜੀ।
ਤਾਂ ਉਹ ਲੋਕ ਜਿਹੜੇ ਸੀ ਉਹ ਫਸ ਗਏ ਕਸੂਤੇ। ਸੋ ਇਹ ਮਾਮਲਾ ਸੈਂਕੜੇ ਨਹੀਂ ਹਜ਼ਾਰਾਂ ਲੋਕਾਂ ਨਾਲ ਜੁੜਿਆ ਹੋਇਆ ਹੈ, ਜਿਹਦੇ ਕਰਕੇ ਪੰਜਾਬ ਸਰਕਾਰ ਜਿਹੜੀ ਕਿ ਪਹਿਲਾਂ ਤਤਪਰ ਸੀ, ਕਾਹਲੀ ਸੀ, ਉਹਨੂੰ ਥੋੜ੍ਹਾ ਜਿਹਾ ਹੁਣ ਰੀਥਿੰਕ ਕਰਨਾ ਪੈ ਰਿਹਾ, ਥੋੜ੍ਹਾ ਜਿਹਾ ਲੋਕਾਂ ਨਾਲ ਸਹਿਮਤ ਹੋਣਾ ਪੈ ਰਿਹਾ।
ਜੀ। ਹੂੰ ਜੀ।
ਬਾਕੀ ਹੁਣ ਦੇਖੋ ਕੀ ਬਣਦਾ।
ਹੂੰ ਹੂੰ
ਪਰ ਜ਼ਮੀਨ ਦੇਖੋ ਕਿੰਨੀ ਪਈ ਸੀ। ਪਰ ਇਹਦੇ 'ਚ ਤੇ ਭਾਰਤੀ ਜਨਤਾ ਪਾਰਟੀ ਵਾਲੇ ਨੇਤਾ Vineet Joshi ਦਾ ਵੀ ਨੰਬਰ ਬਣਦਾ ਹੈ ਕਿ ਉਹਨੇ ਬਹੁਤ ਸ਼ਿੱਦਤ ਦੇ ਨਾਲ ਇਹ ਮੁੱਦਾ ਚੁੱਕਿਆ।
ਬਿਲਕੁਲ। ਹੂੰ ਜੀ ਜੀ।